ਕੰਡੇ ਖੜੇ ਕਰ ਦਿੱਤੇ ਨੇ ਤਸਵੀਰਾਂ ਜੇ ਤੁਸੀਂ ਦੇਖ ਚੱਕਦੇ ਹੋ ਪਿਛਲੇ ਦਿਨੀ ਬੱਚਾ ਜਿਸ ਦਾ ਨਾਮ ਹਰਵੀਰ ਸਿੰਘ ਸੀਐਸ ਨੂੰ ਗਲੀ 'ਚ ਖੇਡਦੇ ਹੋਏ ਇੱਕ ਸ਼ਖਸ ਵੱਲੋਂ ਦਿਨ ਦਿਹਾੜੇ ਅਗਵਾ ਕੀਤਾ ਗਿਆ ਸੀ ਸਿਕਿਉਰਿਟੀ ਕੈਮਰੇ ਪਿਛਾਏ ਮੁਜਜ਼ਮ ਉਸ ਨੂੰ ਆਪਣੇ ਨਾਲ ਲੈ ਜਾਂਦਾ ਦਿਖਾਈ ਦਿੱਤਾ ਸੀ ਜਿਉਂ ਹੀ ਇਸ ਘਟਨਾ ਦਾ ਪਤਾ ਲੱਗਿਆ ਤਾਂ ਇਲਾਕੇ 'ਚ دہشت ਦਾ ਮਾਹੌਲ ਬਣ ਗਿਆ ਚਾਰੇ ਪਾਸੇ ਬੱਚੇ ਨੂੰ ਲੱਭਿਆ ਜਾ ਰਿਹਾ ਸੀ ਪਰ ਸ ਲਗਾਤਾਰ ਇਸ ਬੱਚੇ ਦੀ ਜਿਹੜੀ ਅੱਜ ਲੱਗੀ ਹੋਈ ਸੀ ਤੇ ਅਕਰ ਸਵੇਰ ਦੇ ਸਮੇਂ ਬੱਚੇ ਦੀ ਚਮਚਾਨ ਘਾੜਚੋਂ ਲਾਸ਼ ਬਰਾਮਦ ਹੋਈ ਹੈ ਸਾਹਮਣੇ ਆਈ ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਪੀੜਤ ਦੇ ਪਰਿਵਾਰ ਤੁਹਾਨੂੰ ਵੀ ਦੱਸਦੇ ਹਾਂ ਕਿ ਇੱਕ ਬੱਚਾ ਮਿਸਿੰਗ ਹੈਗਾ 5 ਸਾਲ ਦਾ ਉਮਰ ਹੈਗੀ ਉਹਦੀ ਪੁਰ ਹੀਰਾ ਸਾਡਾ ਥਾਣਾ ਪੈਂਦਾ ਉਹਦਾ ਨਿਊ ਦੀਪ ਨਗਰ ਦੇ ਵਿੱਚੋਂ ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀ ਕਿ ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀ ਕਿ ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਤੇ ਬਲਰਾਮ ਸਿੰਘ ਜਿਨ੍ਹਾਂ ਦਾ ਕੋ ਗੋਡਾਊਨ ਹੈਗਾ ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ-ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ ਉਹਦਾ ਪਤਾ ਲੱਗਿਆ ਸਾਨੂੰ ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁਚਗਿਛ ਕਰਨ ਵਾਸਤੇ ਉਹ ਬੜਾ ਹੀ ਹੈਵिली ਇਨਟੌਕਸੀਕੇਟਡ ਬੜਾ ਹੀ दारू ਪੀਤੀ ਸੀਗੀ ਉਹਨੇ ਤੇ ਕਾਫੀ ਪੁਚਗਿਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ ਅਸੀਂ ਕੰਮ ਕਰਦੇ ਰਹੇ ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ ਬਿਕੋਜ਼ ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਆ ਜਿੱਥੇ ਸ਼ਮਸ਼ਾਨਗਾਹ ਹੈਗਾ ਸਬਜੀ ਮੰਡੀ ਦੇ ਬੈਕ ਸਾਈਡ ਤੇ ਇੱਥੇ ਫਿਰ ਸਾਡਾ ਅਸੀਂ ਇੱਕ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚਲਰੀ ਸੀਗੀ ਸਾਰੇ ਰੇਲਵੇ ਸਟੇਸ਼ਨਸ ਐਂਡ ਬੱਸ ਸਟੈਂਡਸ ਐਂਡ ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜਿਆ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ ਦਾ ਐਂਡ ਸਾਰੇ ਹੀ ਐਸੋਸੀਏਸ਼ਨ ਤਾਂ ਕਿ ਬੱਚੇ ਦੀ ਭਾਲ ਹੋ ਜਾਏ ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚਨਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ ਚ ਲੈ ਲਿਆ ਹੈਗਾ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਮਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ ਸਾਰੇ ਸਾਡੇ ਕੋਲ ਪ੍ਰੂਫਸ ਹੈਗੇ ਫੋਰੈਂਸਿਕ ਟੀਮ ਮੈਡੀਕਲ ਟੀਮ ਸਾਰੀ ਪਹੁੰਚ ਰਹੀ ਇੱਥੇ ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਿਓ ਕੋਰਟ ਤੋਂ ਇਨੂੰ ਸਜ਼ਾ ਕਰਾਵਾਂਗੇ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਸਾਰੇ ਆਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ ਕੋਆਰਡੀਨੇਟ ਵੀ ਕਰਾਂਗੇ ਇਹਨੂੰ ਫਾਸਟ ਟਰੈਕ ਜੀ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੋਨੀ ਹਰਕਤ ਕੀਤੀ ਹੈ ਜਿਨੇ ਉਹਨੂੰ ਸਖਤੋ ਸਖਤ ਸਜ਼ਾ ਦਵਾ ਸਕਦਾ ਹੈ ਕਾਰਨ ਕੀ ਕਿਡਨੈਪ ਕਰਨ ਦਾ ਨਹੀਂ ਕੋਈ ਕੋਈ ਕਾਰਨ ਕੋਈ ਕਾਰਨ ਨਹੀਂ ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਡ ਖੇਡ ਰਿਹਾ ਸੀਗਾ ਗਲੀ ਦੇ ਵਿੱਚ ਸੀਗਾ ਇਹ ਪੈਰੇ ਉੱਥੇ ਜਾ ਰਿਹਾ ਜੋ ਉੱਥੇ ਸਾਨੂੰ ਅਸੀਂ ਲੋਕਾਂ ਨੂੰ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮਕੁਮ ਕਰ ਰਹੇ ਸੀਗੇ ਤੇ ਆਪਣੇ ਆਪ ਹੀ ਬੱਚੇ ਹੋਰੀ ਦੀ ਕੀ ਗੱਲ ਹੋਈ ਹੈ ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ ਇਹਨੇ ਕੀ ਉਹਨੂੰ ਕਿਹਾ ਹੈਗਾ ਉਹ ਅਸੀਂ ਸਾਰਾ ਦੇਖ ਰਹੇ ਹਾਂ ਬਟ ਫਿਰ ਅੱਗੇ ਇਹ ਸਾਰੀ ਘਟਨਾ ਆਈਡੈਂਟੀਟੀ ਕੀ ਹੋਈ ਸਰ ਜਿਹੜਾ ਇਹ ਜਿਹੜਾ ਇਹ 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 ਜੀ ਹਾਂਪੇ ਬਲਰਾਮ ਇੱਕ ਹੈਗੇ ਜੋ ਸਬਜੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ ਯਾਦਵੇ ਦਾ ਅਭੀ ਤੱਕ ਰਿਡੈਂਸ਼ੀਅਲਸ ਪਤਾ ਲੱਗੇ ਆ ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਆ ਐਂਡ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਸਿਖਾ ਕੋਈ ਸਰ ਬਦਫੈਲੀ ਆ ਰਹੀ ਗਲਤ ਕੰਮ ਦੀ ਖਬਰ ਜੀ ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜੇ ਤਾਂ ਆ ਜੇਗੀ ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹ ਸਕਦੇ ਸਰ ਟੋਟਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਿਆ ਜਾ ਰਿਹਾ ਕਿ ਐਕਟਵਲ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀ ਹੋਰ ਵੀ ਦੋਸ਼ੀ ਪਾਇਆ ਗਿਆ ਜੀ ਦੇਖੋ ਅਗਰ ਕੋਈ ਵੀ ਇਸ ਵਿੱਚ ਇਨਵੋਲਡ ਹੋਇਆ ਹਾਲ ਕੀ ਘੜੀ ਤੋਂ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ ਜੇ ਮੈਂ ਦੱਸਿਆ ਹੈਗਾ ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋ ਗਈ ਵੀ ਵਿਲ ਨਾਟ ਅਸੀਂ ਦੋ ਮਹੀਨੇ ਹੋ ਗਏ ਇੱਥੇ ਰਹਿੰਦੇ ਹਾਂ ਉਹਨੂੰ ਕਿਰਾਏ ਤੇ ਉਹਦਾ 4 ਮਹੀਨੇ ਇੱਥੇ ਆਇਆ ਅਸੀਂ ਸ਼ਾਰਪੁਰ ਠੀਕ ਇਸ ਤੋਂ ਪਹਿਲਾਂ ਕਿੱਥੇ ਰਹ ਰਹੇ ਸੀਗਾ ਅਸੀਂ ਫਗਵਾੜੇ ਰਹਿੰਦੇ ਸੀ ਪਾਣੋ ਕੀ ਠੀਕ ਹੈ ਜੀ ਤੇ ਕੀ ਗੱਲਬਾਤ ਹੋਈ ਬੱਚੇ ਬੇਟੇ ਤੁਹਾਡੇ ਨੂੰ ਜਿਹਨੇ ਕਿਡਨਾ ਪੋਇੰਗ ਕਰਕੇ ਕਿਡਨਾ ਹਾਂ ਜੀ ਦੋਨੇ ਭੈਣ ਭਰਾ ਗੁਰਦੁਆਰੇ ਗਏ ਸੀਗੇ ਮੈਨੂੰ ਦੱਸ ਕੇ ਗਏ ਹਨਾ ਤੇ ਕਹਿੰਦੇ ਮੰਮਾ ਸੀ ਗੁਰਦੁਆਰੇ ਚੱਲੇ ਆ ਹਨਾ ਤੇ ਬਾਅਦ ਵਿੱਚ ਜਦੋਂ ਮੈਂ ਕਿਹਾ ਚੱਲ ਗੁਰਦੁਆਰੇ ਖੇਡਦੇ ਮੈਂ ਆਵਾਜ਼ ਵੀ ਮਾਰੀ ਇਹਨੂੰ ਮੈਂ ਹਰਵੀਰ ਰਾਜਾ ਹਰਵੀਰ ਹਨ ਨਹੀਂ ਸੀ ਬਾਹਰ ਗਲੀ 'ਚ ਹੀ ਨਹੀਂ ਸੀਗਾ ਹਨਾ ਚਲ ਫਿਰ ਦੇਖਿਆ ਗੁਰਦੁਆਰੇ ਆ ਮੈਂ ਕਿਹਾ ਚੱਲ ਗੁਰਦੁਆਰ ਜਦੋਂ ਆਈ ਜੈਸਮੀਨ ਆਈ ਉਹਨੇ ਪੁੱਛਿਆ ਮੈਂ ਹਨਾ ਜੈਸਮੀਨ ਕਿੱਥੇ ਆ ਪਾ ਕਹਿੰਦੀ ਮੰਮਾ ਮੇਰੇ ਨਾਲ ਆਇਆ ਹੀ ਨਹੀਂ ਕਹਿੰਦੀ ਤੇ ਭੈਂ ਭਰਾ ਖੇਡ ਰਹੇ ਸੀ ਹਾਂ ਨਹੀਂ ਖੇਡਦੇ ਸੀ ਗੁਰਦੁਆਰੇ ਗਏ ਸੀ ਕੇ ਦੋਚੇ ਦੀ ਉਮਰ ਜਿੰਨੀ ਆ ਜੀ 5 ਸਾਲ ਦੀ ਆ ਨਾਮ ਕੀ ਆ ਬੱਚੇ ਦਾ ਹਰਵੀਰ ਸਿੰਘ ਠੀਕ ਆ ਜੀ ਤੇ ਕੋਈ ਡਿਸਪਿਊਟ ਵਗੈਰਾ ਫੈਮਲੀ ਦੇ ਵਿੱਚ ਜਾਂ ਤੁਸੀਂ ਪਿੱਛੇ ਤੁਸੀਂ ਦੱਸ ਰਹੇ ਸੀ ਥੋੜਾ ਜਿਹਾ ਕਿਸੇ ਦਾ ਸ਼ੱਕ ਵਗੈਰਾ ਤੁਹਾਨੂੰ ਨਹੀਂ